ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪ੍ਰਨੀਤ ਕੌਰ ਆਪਣੇ ਪਰਿਵਾਰ ਨੂੰ ਲੈ ਕੇ ਕੁਝ ਭਾਵਕ ਨਜ਼ਰ ਆਏ ਨੇ ਪ੍ਰਨੀਤ ਕੌਰ ਮੁਤਾਬਕ ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਵੀ ਪਿਛਲੇ ਦਿਨਾਂ ਤੋਂ ਠੀਕ ਨਹੀਂ ਸੀ ਹਾਲਾਂਕਿ ਹੁਣ ਸੁਧਾਰ ਹੈ ਉਮੀਦ ਜਿਤਾਈ ਕਿ ਉਹ ਜਲਦ ਪਟਿਆਲਾ ਆਉਣਗੇ ਇਸ ਤੋਂ ਇਲਾਵਾ ਪ੍ਰਨੀਤ ਕੌਰ ਮੁਤਾਬਕ ਉਹਨਾਂ ਦੀ ਚੋਣ ਮੁਹਿੰਮ ਚੰਗੀ ਚੱਲ ਰਹੀ ਹੈ ਅਤੇ ਉਹ ਜਿੱਤ ਹਾਸਲ ਕਰਨਗੇ ਬਹੁਤ ਖੁਸ਼ੀ ਹੋ ਰਹੀ ਹੈ ਬਹੁਤ ਬੜੀਆ ਰਿਸਪਾਂਸ ਮਿਲ ਰਿਹਾ ਹੈ ਔਰ ਸ਼ਹਿਰੋ ਮੇ ਬਹੁਤ ਬੜੀਆ ਔਰ ਗਾਉਂ ਮੇ ਵੀ ठीक है वहाँ हम और किस्म की कर रहे हैं कांटेक्ट डोर टू डोर कांटेक्ट कर रहे हैं पर मुझे पूरा भरोसा है पूरी उम्मीद है कि बढ़िया बढ़िया वोटें निकलेगी मेरा <laughs> बहुत घाटा लग रहा मेरा परिवार टचवुड बहुत ज़्यादा साथ है पर बहुत हादसे हो गए साढ़े परिवार चे भाई साहब मेरे गुजर गए ਜਿਹੜੇ ਮੇਰੇ ਥਮ ਸੀ ਮੇਰੇ ਦੂਜੇ ਮਾਸੀ ਜੀ ਦੇ ਬੇਟੇ ਮਮਾ ਜੀ ਦੇ ਬੇਟੇ ਉਹ ਇੱਥੇ ਆਏ ਸੀ ਆਪਣੀ ਵਾਈਸ ਦੇ ਨਾਲ ਜਿਹੜਾ ਸਾਰਾ ਸਾਹਮੜੇ ਸੀ ਉਹਨਾਂ ਦਾ ਬਹੁਤ ਹੀ ਖਿਆਨਕ ਹੋ ਗਿਆ ਤੇ 18 ਤਰੀਕ ਨੂੰ ਆਪਰੇਸ਼ਨ ਹੈ ਉਹ ਵੀ ਨਿਕਲ ਚਲੇ ਗਏ ਮਹਾਰਾਜ ਸਾਹਿਬ ਦਾ ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ 5-6 ਦਿਨਾਂ ਤੋਂ ਉਹ ਸ਼ੁਕਰ ਹੈ ਸਾਰਾ ਕੁਝ ਠੀਕ ਹੋ ਗਿਆ ਦਿੱਲੀ ਦੇ ਹਸਪੀਟਲ 'ਚ ਰਣੇਂਦਰ ਨੂੰ ਇੱਕ ਦਿਨ ਲਈ ਆਇਆ ਥੀ ਉਹ ਪਹਿਲੇ ਉਹਨਾਂ ਦੇ ਨਾਲ ਥੀ ਹੁਣ ਹੁਣ ਉਹਨਾਂ ਨੂੰ ਲੈ ਕੇ ਆਊਗਾ ਤੇ ਇਸ ਕਾਰਨ ਮੇਰੇ ਦੋਤੇ ਵੀ ਕੱਲ ਰਾਜਮਾਤਾ ਸਾਹਿਬ ਗਵਾਲੀਅਰ ਦਾ ਦਿਹਾਂਤ ਹੋ ਗਿਆ ਕਈ ਦਿਨਾਂ ਤੋਂ ਬਿਮਾਰ ਇੱਕ ਦਿਨ ਲਈ ਆਣਾ ਵਾਪਸ ਜਾਣਾ ਅੱਜ ਇੱਕ ਬੋਡੀ ਨੂੰ ਲੈ ਕੇ ਜਾ ਰਹੇ ਨੇ ਪਰਮਿਸ਼ਨ ਦੇ ਲਈ ਗਵਾਲੀਅਰ ਉਹ ਉਹਨਾਂ ਦੇ ਵਾਈਸ ਦੀ ਨਾਨੀ ਜੀ ਸੀ ਸੋ ਇਸ ਕਿਸਮ ਦੇ ਜਿਹੜੇ ਸੀ ਨਾ ਪਰਿਵਾਰ ਨੂੰ ਥੋੜਾ ਜਿਹਾ ਔਖਾ ਹੋ ਗਿਆ ਪਰ ਚਲੋ ਮੇਰਾ ਜਿਹੜਾ ਪਰਿਵਾਰ ਹੈ ਨਾ ਉਹ ਲੋਕ ਨੇ ਔਰ ਜਿੰਨਾ ਮੈਨੂੰ ਆਪ ਅੱਗੇ ਆ ਕੇ ਹਰੇਕ ਥਾਂ ਤੋਂ ਹਰੇਕ ਏਰੀਆ ਤੋਂ ਆਪੇ ਆ ਕੇ ਸਾਹਮਣੇ ਨੇ ਕਿਉਂਕਿ ਐਮਐਲਏ ਤਾਂ ਕੋਈ ਹੈ ਹੀ ਨਹੀਂ ਬੀਜੇਪੀ ਦਾ ਕਿਤੇ ਸਿਸਟਮ ਵੀ ਹੋਣਾ ਸੀ ਰੱਖ ਕਰ ਲਿਆ ਹੁਣ ਹੋ ਰਿਹਾ ਤਾਂ ਮੈਂ ਸੋਚਦੀ ਹਾਂ ਕਿ ਬਹੁਤ ਅਨੋਖੀ ਕਿਸਮ ਦੀ ਇਹ ਇਲੈਕਸ਼ਨ ਹੈ ਪਰ ਮੈਨੂੰ ਇੰਨਾ ਹੌਸਲਾ ਮਿਲਿਆ ਲੋਕਾਂ ਤੋਂ ਕਿ ਮੈਨੂੰ ਪਤਾ ਹੈ ਕਿ ਮੇਰਾ ਅੱਛਾ ਰਿਜ਼ਲਟ ਨਿਕਲੇਗਾ